ਵਾਹਿਗੁਰੂ। ਜ਼ਿੰਦਗੀ ਚੱਲਣ ਦਾ ਨਾਮ ਹੈ। ਸਭ ਕੁਛ ਚੱਲ ਚਲਾਈ ਦਾ ਮੇਲਾ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸਾਰੇ ਸੰਸਾਰ ਨੂੰ ਸਾਂਝਾ ਉਪਦੇਸ਼ ਦੇ ਰਹੇ ਹਨ। ਜ਼ਿੰਦਗੀ ਰਵਾਏਗੀ, ਹਾਏ ਹਾਏ ਕਰਾਏਗੀ। ਸ਼ਾਂਤੀ ਲੈਣੀ ਹੈ ਨਾ, ਕਬਰਸਤਾਨ ਟੁਰ ਜਾ, ਸੋ ਦੁੱਖ ਆਉਣਗੇ। ਸੋ ਕੀ ਭਗਤਾਂ ਨੂੰ, ਅਵਤਾਰੀ ਪੁਰਸ਼ਾਂ ਨੂੰ, ਇਹ ਆਗੂਆਂ ਨੂੰ, ਜਥੇਦਾਰਾਂ ਨੂੰ ਕਿਸੇ ਨੂੰ ਦੁੱਖ ਨਹੀਂ ਲੱਗਦਾ? ਸੋ ਦੁੱਖ ਦਾਰੂ ਹੈ। ਰੱਬ ਨਾ ਕਰੇ ਐਕਸੀਡੈਂਟ ਹੋ ਜਾਏ, ਜੇ ਲੱਤ ਦਰਦ ਹੀ ਨਹੀਂ ਕਰਨੀ, ਲੱਤ ਟੁੱਟ ਜੇ ਫਿਰ ਐ ਟੇਢੀ ਜੁੜ ਜਾਣੀ ਹੈ। ਸਰੀਰ ਨੇ ਆਪੇ ਦੇਖੋ, ਮਾੜਾ ਜਿਹਾ ਕੋਈ ਜ਼ਖਮ ਹੋ ਜਾਏ, ਖੂਨ ਚੱਲਦਾ ਹੈ, ਆਪੇ ਖੂਨ ਬੰਦ ਹੁੰਦਾ ਹੈ। ਸਾਰਾ ਖੇਲ ਆਪਣੇ ਆਪ ਹੈ। ਸੋ ਅਸੀਂ ਬਾਗ ਦੇ ਮਾਲੀ ਹਾਂ, ਮਾਲਕ ਨਹੀਂ। ਇਹ ਆਪਣੇ ਆਪ ਦਾ ਖਿਆਲ ਰੱਖਣਾ ਪਏਗਾ। ਕਿਸੇ ਨੂੰ ਚੋਰ ਆਖਣ ਦੀ ਬਜਾਏ ਸੋ ਹਰ ਬਿਸਰਤ ਸੋ ਮੂਆ। ਮੂਆ ਕੀ ਹੈ? ਜੋ ਇਹ ਸਰੀਰ ਦੀ ਮੌਤ ਹੈ, ਇਹ ਤੇ ਇੱਕ ਵਾਰੀ ਹੋਣੀ ਹੈ। ਸਭ ਕੁਛ ਬਿਨਸ ਵਾਲਾ ਹੈ, ਜੋ ਅੱਖਾਂ ਨਾਲ ਦਿਸਦੇ ਹਾਂ, ਦੇਖਦੇ ਹਾਂ, ਇਹ ਪਰਮੇਸ਼ਰ ਦੀ ਮਾਇਆ ਹੈ, ਇਹਦਾ ਅੰਤ ਹੈ। ਪਰਮੇਸ਼ਰ ਉਹ ਬੇਅੰਤ ਹੈ। ਇਹ ਲੂਣ ਦੀ ਡਲੀ ਸਮੁੰਦਰ ਦਾ ਅੰਤ ਲੈਣ ਗਈ, ਵਿੱਚ ਹੀ ਖੁਰ ਗਈ। ਸੋ ਜੋ ਚੱਲਦਾ ਹੈ ਉਹ ਸਾਧੂ ਹੈ, ਉਹ ਸਿੱਖ ਹੈ, ਉਹ ਸਿੱਖਣ ਵਾਲੀ ਨੀਤੀ ਤੇ ਚੱਲਦਾ ਹੈ। ਜੋ ਪਹੁੰਚ ਜਾਂਦਾ ਹੈ ਉਹ ਵਿਰਲੇ ਵਿਰਲੇ ਹਨ, ਉਹ ਸੰਤ ਹਨ। ਸੋ ਇਹ ਭਟਕਣਾ ਸੰਸਾਰ, ਸਾਡੇ ਸੰਸਾਰੀ ਜੀਆਂ ਨੂੰ ਭਟਕਣਾ ਲੱਗੀ ਹੈ, ਲਾਲਸਾ ਹੈ, ਬਿਨ ਪਾਣੀ ਤੋਂ ਡੁੱਬ ਰਹੇ ਹਾਂ, ਹਰੇਕ ਤੋਂ ਅੱਗੇ ਲੱਗਣ ਦੀ। ਇਹ ਧਨ ਦੀ ਕਮੀ ਸੀ, ਮਾਇਆ ਦੀ ਕਮੀ ਸੀ, ਪਿਆਰ ਸੀ। ਮਾਇਆ ਆ ਗਈ, ਪਦਾਰਥ ਆ ਗਏ, ਧਰਮ 'ਚ ਕਮੀ ਪੈ ਗਈ। ਧਰਮ ਕੀ ਹੈ? ਸਾਰੇ ਮਨੁੱਖਾਂ ਦਾ ਇੱਕੋ ਹੀ ਧਰਮ ਹੈ। ਸੋ ਅਸੀਂ ਮਨੁੱਖ ਹਾਂ ਮਨ ਕਰਕੇ, ਮਨ ਚਿੱਤ ਬੁੱਧ ਹੰਕਾਰ, ਇਹਦੇ ਚਾਰ ਪਾਰਟ ਹਨ, ਅੱਗੇ ਨੌ ਸ਼ਾਖਾ ਹਨ, ਅੱਗੇ ਵੱਡਾ ਸਰਕਲ ਹੈ ਅਰਬਾਂ ਖਰਬਾਂ ਦਾ ਬੇਅੰਤ। ਇਹਦਾ ਖੇਲ ਹੈ ਸਾਰਾ ਉੱਪਰ ਦਾ, ਖੋਪਰੀ ਦਾ। ਕੀ ਕੱਢਣਾ ਹੈ ਇਹਦੇ ਚੋਂ ਹੀ ਮਿਲੇਗਾ। ਰਜੋ ਤਮੋ ਸਤੋ। ਸ ਇਹ ਲੂਣ ਨਮਕ ਨਾਲ ਰੋਟੀ ਖਾ ਕੇ ਸੌਂ ਜਾ, ਕਿਸੇ ਤੋਂ ਕੁਛ ਮੰਗੇਗਾ ਤੈਨੂੰ ਮਿਹਣਾ ਮਾਰੇਗਾ। ਧਰਮ ਸਾਰਾ ਮਨ ਦੀ ਸਾਧਨਾ ਸੀ, ਤਨ ਕਰਕੇ ਤੇ ਮਨ ਉਲਟਾ ਹੋ ਰਿਹਾ ਹੈ। ਸੋ ਤਨ ਦਾ ਖੇਲ ਨਹੀਂ, ਧਰਮ ਕੀ ਹੈ? ਸਾਰੀ ਮਨ ਦੀ ਸਾਧਨਾ ਸੀ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸਾਰਾ ਉਪਦੇਸ਼ ਇਹ ਮਨ ਨੂੰ ਹੈ। ਮਨ ਦੀ ਤਾਕਤ ਬਹੁਤ ਹੈ। ਮਨ ਦਾ ਕਿਤੇ ਡਾਕਟਰ ਨਹੀਂ ਮਿਲਣਾ। ਸਰੀਰ 'ਚ ਚੀਰ ਫਾੜ ਕਰਾਂਗੇ, ਮਨ ਲੱਭਿਆ ਨਹੀਂ। ਇਹ ਸਾਡੀ ਸੋਚ ਹੈ। ਜੋ ਚੌਵੀ ਹਜ਼ਾਰ ਜਿੰਨੇ ਸਵਾਸ ਹਨ, ਨਵੀਂ ਸੋਚ ਲੈ ਕੇ ਆ ਰਿਹਾ ਹੈ ਮਾਈਂਡ। ਜੇ ਇੱਕ ਥਾਂ ਰੁਕ ਗਿਆ, ਸੋਚ ਰੁਕ ਗਈ, ਫਿਰ ਫਿਰ ਪਸ਼ੂ ਬਿਰਤੀ ਬਣ ਗਈ, ਅੱਗੇ ਸੋਚਣਾ ਹੀ ਨਹੀਂ। ਸੋ ਇਹ ਸੋਚ ਤਾਂ ਹੋਣੀ ਜੇ ਸੱਚ ਨਾਲ ਜੁੜਾਂਗੇ, ਜੇ ਧਰਮ ਹੋਏਗਾ। ਸੋ ਅਸੀਂ ਮਨੁੱਖ ਹਾਂ, ਆਪਣੇ ਆਪ ਨੂੰ ਪਿਆਰ ਕਰਨਾ ਹੈ। ਜੋ ਆਪਣਾ ਖਿਆਲ ਨਹੀਂ ਰੱਖਦੇ ਅਸੀਂ ਇਹ ਘਰ ਦਾ। ਪਰਮੇਸ਼ਰ ਦਾ ਕੀ ਦਰਵਾਜ਼ਾ ਹੈ, ਘਰ ਉਹਦਾ ਕਿੱਥੇ ਹੈ, ਕੀ ਖਾਂਦਾ ਪੀਂਦਾ ਹੈ। ਸੋ ਸਾਨੂੰ ਬੱਚੇ ਸੀ ਮਾਤਾ ਪਿਤਾ ਦੇਤੇ ਪਾਲਣ ਲਈ, ਸੋ ਸਾਡਾ ਪੂਰਾ ਖਿਆਲ ਰੱਖਦੇ ਹਨ। ਪਰਮੇਸ਼ਰ ਕਹਿੰਦਾ ਮੈਨੂੰ ਲਾਂਭਾ ਦਿਓ, ਮੈਂ ਕੁਛ ਵੀ ਨਹੀਂ ਗਲਤ ਕਰਦਾ। ਉਹ ਕਾਨੂੰਨ ਰੂਪ ਹੈ, ਉਹ ਸਿਸਟਮ ਰੂਪ ਹੈ, ਉਹ ਕੁਦਰਤ ਰੂਪ ਹੈ, ਉਹਦੇ ਪੱਕੇ ਕਾਨੂੰਨ ਹਨ। ਅੰਗੂਠੇ ਵਰਗਾ ਅੰਗੂਠਾ ਨਹੀਂ ਭੇਜ ਰਿਹਾ, ਦਾਣੇ ਵਰਗਾ ਦਾਣਾ ਨਹੀਂ ਭੇਜ ਰਿਹਾ। ਸੱਚ ਪਰਮੇਸ਼ਰ ਨਿਤ ਨਵਾਂ, ਉਹ ਨਵਾਂ ਹੈ। ਸੋ ਔਰੰਗਜ਼ੇਬ ਨਾਥ ਉਹ ਵੀ ਤਸਬੀਹ ਫੇਰਦਾ ਸੀ। ਇਹ ਧਾਰਮਿਕ ਸੀ, ਪਰ ਉਹਨੇ ਤਿੰਨ ਭਰਾਵਾਂ ਦਾ ਕਤਲ ਕੀਤਾ, ਪਿਓ ਨੂੰ ਜੇਲ੍ਹ 'ਚ ਪਾਇਆ, ਤਾਰੇ ਨੂੰ ਵੀ, ਔਰ ਜਹਾਂ ਆਰਾ ਨੂੰ, ਆਪਣੀ ਭੈਣ ਨੂੰ, ਉਹਨੂੰ ਵੀ ਜੇਲ੍ਹ 'ਚ ਉਹਨੇ ਗੁੱਤ ਤੋਂ ਫੜ ਕੇ ਘੜੀਸ ਕੇ, ਕਿਉਂਕਿ ਜੇ ਕੋਈ ਸਾਨੂੰ ਸੱਚ ਬੋਲਦਾ ਹੈ ਸਾਨੂੰ ਗੁੱਸਾ ਆਉਂਦਾ ਹੈ, ਕ੍ਰੋਧ ਆਉਂਦਾ ਹੈ। ਕਾਮ, ਕ੍ਰੋਧ, ਹੰਕਾਰ ਇਹ ਸਰੀਰ ਦੀ ਤਾਕਤ ਹੈ। ਸੋ ਜਿਵੇਂ ਗੱਡੀ 'ਚ ਪੈਟਰੋਲ ਹੈ ਨਾ, ਤਾਂ ਹੀ ਚੱਲਦੀ ਹੈ ਨਾ। ਸੋ ਆਪਣੇ ਆਪ ਨੂੰ ਸੰਭਾਲਣਾ ਪਏਗਾ। ਇਹ ਹਰ ਬਿਸਰਤ ਸੋ ਮੂਆ, ਜੋ ਉਹਦੇ ਕਾਨੂੰਨ ਨੂੰ, ਸਿਸਟਮ ਨੂੰ ਨਹੀਂ ਸਮਝੇਗਾ। ਇਹ ਦਾਣੇ 'ਚ ਹੀ ਹੈ ਸਾਰਾ ਕੁਛ। ਉੱਪਰ ਨਾ ਉਹਦੇ ਲੱਖਾਂ ਕਵਰ ਹਨ, ਵਿੱਚ ਥੋੜ੍ਹੀ ਜਿਹੀ ਤਾਕਤ ਹੈ। ਭੁੱਜਿਆ ਹੋਇਆ ਦਾਣਾ ਨਹੀਂ ਉੱਗਣਾ, ਦੋ ਫਾੜ ਹੋਇਆ ਦਾਣਾ ਦਲੀਆ ਹੋਇਆ ਹੋ ਸਕਦਾ ਉਗ ਜੇ। ਇਹ ਆਟਾ ਬਣਿਆ ਨਹੀਂ। ਇਹ ਭਟਕਣਾ ਭਟਕਣਾ ਲੱਗੀ ਹੈ ਸਾਨੂੰ, ਚਿਤਵਣੀ ਲੱਗੀ ਹੈ। ਸੋ ਚਿੰਤਾ ਨਹੀਂ ਕਰਨੀ, ਚਿੰਤਨ ਕਰਨਾ ਹੈ, ਆਪਣੇ ਆਪ ਨੂੰ ਸੰਭਾਲਣਾ ਹੈ। ਇਹ ਸਰੀਰ 'ਚੋਂ ਹੀ ਮਿਲੇਗਾ। ਸੋ ਆਪਣਾ ਫਰਜ਼ ਸਮਝਣਾ ਪਏਗਾ, ਆਪਣੀ ਜ਼ਿੰਮੇਵਾਰੀ, ਮਿਹਨਤ ਕਰਨੀ ਪਏਗੀ, ਹਾਰਡ ਵਰਕ ਕਰਨੀ ਪਏਗੀ, ਇਹੀ ਇਹਦਾ ਇਲਾਜ ਹੈ। ਸੋ ਧਰਮ ਕੀ ਹੈ? ਇਹਦੀ ਸਾਧਨਾ ਹੈ ਮਨ, ਮਨ ਨੂੰ ਸਾਧਨਾ ਹੈ।
ਜੋ ਚੱਲ ਪਿਆ ਹੈ ਉਹ ਸਿੱਖ ਹੈ, ਉਹ ਸਾਧੂ ਹੈ। ਜੋ ਪਹੁੰਚ ਗਿਆ ਹੈ ਉਹ ਸੰਤ ਹੈ, ਉਹ ਵਿਰਲੇ ਵਿਰਲੇ ਹਨ। ਸੋ ਸੱਚ ਦੇ ਵਪਾਰੀ ਵਿਰਲੇ ਹਨ। ਇੱਧਰ ਇੱਕ ਮੌਜ ਹੈ, ਭੀੜ ਨਹੀਂ ਹੈ। ਇਹ ਪਹਾੜੀ ਵਾਲਾ ਰਸਤਾ ਹੈ, ਔਖਾ ਹੈ ਮਾਰਗ। ਖੰਡਿਓ ਨਿੱਕੀ ਵਾਲੋਂ ਨਿੱਕੀ, ਖੰਡਿਓ ਤਿੱਖੀ ਹੈ ਧਾਰ, ਇਹ ਰਸਤਾ। ਸੋ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਕਹਿੰਦੇ, ਮੈਂ ਤਾਂ ਸਾਰਿਆਂ ਨੂੰ ਦੋਸਤ ਸਮਝਦਾ ਹਾਂ, ਮਿੱਤਰ ਪਿਆਰੇ ਸਮਝਦਾ ਹਾਂ, ਸੱਜਣ ਸਮਝਦਾ ਹਾਂ। ਹੁਣ ਮਰਜ਼ੀ ਹੈ ਕਿਸੇ ਨੇ ਜਿਵੇਂ ਜੀਣਾ ਹੈ ਨਾ, ਪਰਮੇਸ਼ਰ ਕਿਸੇ ਨੂੰ ਰੋਕਦਾ ਨਹੀਂ। ਜੋ ਕਰਮ ਕਰਨਾ ਹੈ ਉਹਦੇ 'ਚ ਹੀ ਵਰਦਾਨ ਹੈ, ਉਹਦੇ 'ਚ ਹੀ ਸਰਾਪ ਹੈ। ਅਸੀਂ ਵੇਖ ਵੇਖ ਕਦਮ ਧਰਨਾ ਹੈ। ਕਹੋ ਨਾਨਕ ਜੇ ਸਤਿਗੁਰ ਭੇਟਿਆ ਸੋ ਜਨ ਨਿਸ਼ਚਲ ਥੀਆ। ਉਹ ਇਹ ਟਿਕਾਣੇ ਤੇ ਪਹੁੰਚ ਜਾਏਗਾ। ਸੋ ਸੰਗ ਸਹਾਈ ਇਹ ਕੌਣ ਹੈ? ਇਹ ਆਪਣੇ ਆਪ ਨੂੰ ਸਾਥੀ ਬਣਾਣੇ ਬਣਾਉਣਾ ਪਏਗਾ। ਦੋ ਸੱਤ, ਇੱਕ ਅਸੀਂ ਅੰਦਰੋਂ ਹਾਂ, ਇੱਕ ਬਾਹਰੋਂ ਹਾਂ। ਅੰਦਰੋਂ ਬਾਹਰੋਂ ਇੱਕ ਹੋਣਾ ਪਏਗਾ। ਮੈਂ ਆਪਣੇ ਆਪ ਦਾ ਅੰਤਰਜਾਮੀ ਹਾਂ, ਸਭ ਤੋਂ ਆਪਣੇ ਆਪ ਨੂੰ ਜਾਣਦਾ ਹਾਂ। ਜੇ ਹੱਥ 'ਚ ਬੈਂਟਰੀ ਹੈ, ਖੂਹ 'ਚ ਡਿੱਗਣਾ ਹੈ, ਆਪਣੀ ਗਲਤੀ ਹੈ। ਸੋ ਗਲਤੀਆਂ ਕਰਨੀਆਂ ਸਾਡੀ ਫਿਤਰਤ ਹੈ। ਸਵੇਰ ਦਾ ਭੁੱਲਿਆ ਸ਼ਾਮ ਨੂੰ ਘਰ ਆ ਜੇ, ਭੁੱਲਿਆ ਨਹੀਂ। ਅਸੀਂ ਭੁੱਲੇ ਹਾਂ, ਗੁਆਚੀ ਚੀਜ਼ ਹੋ ਸਕਦਾ ਲੱਭੇ ਨਾ ਲੱਭੇ। ਸਾਰਾ ਕੁਛ ਇਸ ਸਰੀਰ 'ਚੋਂ ਮਿਲੇਗਾ। ਤੰਦਰੁਸਤੀ, ਬੱਚੇ, ਪਤਨੀ, ਜੋ ਤੂੰ ਚਾਰ ਪੰਜ ਵਾਰੀ ਘਰ ਬਦਲਿਆ, ਚਾਰ ਪੰਜ ਵਾਰੀ ਗੱਡੀ ਬਦਲੀ ਹੈ, ਸਭ ਕੁਛ ਇਸ ਸਰੀਰ 'ਚ ਮਿਲੇਗਾ। ਇਹ ਬਾਹਰਵੀਂ ਪਾਣੀ ਅੰਦਰ ਔਰ ਬਾਹਰਲੇ ਪਾਣੀ ਨੇ ਜੁੜਨਾ ਹੈ। ਬਾਹਰ ਭੋਜਨ ਹੈ, ਇਹ ਰਿਜ਼ਕ ਬਾਹਰੋਂ ਲੱਭਣਾ ਪੈਂਦਾ ਹੈ। ਇਹ ਸਰੀਰ ਜੋ ਰਹਿ ਗਿਆ ਅੰਦਰ, ਇਹ ਭੋਜਨ ਹੀ ਹੈ। ਸੋ ਖਿਆਲ ਰੱਖਣਾ ਪਏਗਾ। ਬਾਹਰ ਜੇ ਮਿੱਟੀ ਹੈ, ਅੰਦਰ ਸਰੀਰ ਵੀ ਮਿੱਟੀ ਹੈ। ਜੋ ਮਨ 'ਚ ਅੰਦਰ ਰਹਿ ਜਾਂਦਾ ਹੈ, ਸੋ ਉਹ ਸਾਡਾ ਮਨ ਹੈ। ਨਹੀਂ ਤਾਂ ਇਹ ਕੰਨਾਂ ਸੁਣਿਆ, ਇਸ ਕੰਨ ਕੱਢਤਾ ਨਹੀਂ। ਉਹ ਅਸੀਂ ਬੁਰੇ ਕੰਮ ਸਾਰੇ ਇਹ ਧਿਆਨ ਨਾਲ ਕਰਦੇ ਹਾਂ, ਕਿਤੇ ਫੜੇ ਨਾ ਜਾਈਏ, ਦੋਸ਼ ਨਾ ਹੋ ਜੇ, ਜੇਲ੍ਹ 'ਚ ਨਾ ਚਲੇ ਜਾਈਏ। ਉਹ ਸਾਰਾ ਧਿਆਨ ਰੱਖਦੇ ਹਾਂ ਚੰਗੇ ਕੰਮਾਂ ਲਈ ਲਈ ਮਨ ਨੂੰ ਹਾਜ਼ਰ ਨਹੀਂ ਰੱਖਦੇ। ਕੋਲੋਂ ਕੋਈ ਬੋਲ ਗਿਆ, ਖਿਆਲ ਹੀ ਹੋਰ ਪਾਸੇ ਸੀ, ਮਨ ਹੋਰ ਪਾਸੇ ਚਲਿਆ ਗਿਆ। ਸੋ ਪੁੱਠੀ ਖੋਪਰੀ ਹੈ। ਇਹ ਤੋਂ ਕੰਨ ਸਰਵਣ ਕਰ ਰਹੇ ਹਨ, ਪਿੱਛੋਂ ਧੁਨੀ ਤੋਂ ਸ਼ਬਦ ਆਇਆ, ਦਿਲ ਤੇ ਬਣਿਆ। ਇੱਕ ਗੱਲ ਕਰਨੀ ਹੈ, ਦਿਲ ਨਹੀਂ ਕਿਸੇ ਦਾ ਤੋੜਨਾ।
ਸੋ ਇਹ ਆਖਰੀ ਔਰ ਪਹਿਲਾ ਮੌਕਾ ਮਿਲਿਆ ਹੈ। ਸੋ ਜੇ ਅਸੀਂ ਸ਼ਰਾਰਤੀ ਪਾਣੀ ਪੀਤਾ, ਪਰਿਵਾਰ ਦਾ ਦਿਲ ਟੁੱਟਾ। ਸੋ ਸਾਡੀ ਕਾਮਯਾਬੀ ਤਾਂ ਹੈ ਜੇ ਬੱਚੇ ਪੈਰਾਂ ਤੇ ਖੜੇ ਹਨ। ਸੋ ਇਹ ਉੱਪਰਲੀ ਮਾਇਆ ਮਲਾਈ ਕਿਹਨੂੰ ਨਹੀਂ ਚੰਗੀ ਲੱਗਦੀ? ਸੋ ਇਹ ਸਾਰੀਆਂ ਵੀਡੀਓ ਮੇਰੇ ਵਾਸਤੇ ਹਨ। ਮੈਂ ਸੁਧਰ ਗਿਆ, ਦੁਨੀਆ ਸੁਧਰ ਗਈ ਜੀ। ਸੋ ਗੁਰਬਾਣੀ ਸਰਵਣ ਕਰਨੀ ਪਏਗੀ, ਪੜ੍ਹਨੀ ਪਏਗੀ, ਵਿਚਾਰਨੀ ਪਏਗੀ। ਸੋ ਫਿਰ ਤੂੰ ਪਰੇਸ਼ਾਨ ਨਾ ਹੋਏਗਾ, ਖੋਜਣਾ ਪਏਗਾ। ਸਭ ਕੁਝ ਇਸ ਸਰੀਰ 'ਚ ਹੀ ਮਿਲੇਗਾ। ਜਿਹੜੀ ਚੀਜ਼ ਦੀ ਲੋੜ ਹੁੰਦੀ ਹੈ, ਕੋਈ ਨਾ ਕੋਈ ਖੋਜ ਕਰਦਾ ਹੈ। ਸੋ ਅਸੀਂ ਵੀ ਖੋਜਣਾ ਹੈ। ਸਭ ਕੁਝ ਇਸ ਸਰੀਰ 'ਚ ਹੀ ਮਿਲੇਗਾ ਜੀ। ਇਹ ਪੰਜਾਂ ਤੱਤਾਂ ਨੂੰ ਸਮਝ ਕੇ ਵੱਡੇ ਬਿਜ਼ਨਸਮੈਨ ਬਣੇ ਹਨ। ਸਰੀਰ ਵੀ ਪੰਜਾਂ ਤੱਤਾਂ ਦਾ, ਹੋ ਸਕਦਾ ਛੇਵਾਂ ਤੱਤ ਆ ਜੇ ਖੋਜ 'ਚ। ਸੋ ਉਹ ਵੱਡੇ ਬਿਜ਼ਨਸਮੈਨ ਬਣੇ ਹਨ। ਵੱਡੇ ਦੀਆਂ ਵੱਡੀਆਂ ਵਡਿਆਈਆਂ ਹਨ। ਸਭ ਤੋਂ ਵੱਡਾ ਕੌਣ ਹੈ? ਅਕਾਲ ਪੁਰਖ ਹੈ। ਹਾਂ, ਉਦੋਂ ਵੱਡਾ ਹੈ ਕੋਈ? ਹਾਂ, ਉਹਦੀ ਹੋਂਦ ਵੱਡੀ ਹੈ। ਉਹ ਕੋਈ ਮਿਸਤਰੀ ਚੀਜ਼ ਬਣਾ ਕੇ ਵਿੱਚ ਨਹੀਂ ਬਹਿੰਦਾ, ਉਹ ਵਿੱਚ ਬੈਠਾ ਹੈ ਸਾਜ ਕੇ ਸਵਾਰ ਕੇ ਸਭ ਕੁਝ। ਉਹ ਕਹਿੰਦਾ ਮੈਨੂੰ ਦੱਸੋ। ਕਈਆਂ ਦੇ ਕੰਨ ਨਹੀਂ ਜੰਮਦੇ ਦੇ ਨੱਕ ਨਹੀਂ, ਹੱਥਾਂ ਹੱਥ ਨਹੀਂ। ਸੋ ਕਿੰਨਾ ਬੁਰਾ ਲੱਗਦਾ ਜੇ ਬੀਬੀ ਨੂੰ ਦਾੜ੍ਹੀ ਆ ਜੇ। ਸੋ ਜਿੱਥੇ ਚੀਜ਼ ਚਾਹੀਦੀ ਹੈ ਪਰਮੇਸ਼ਰ ਨੇ ਲਾਈ ਲਾਈ ਹੈ, ਉਹਦੇ ਤੋਂ ਸਿਆਣਾ ਨਹੀਂ, ਉਹਦੇ ਪੱਕੇ ਕਾਨੂੰਨ ਹਨ। ਸਮਝਣਾ ਪਏਗਾ ਜੀ ਪੰਜਾਂ ਤੱਤਾਂ ਨੂੰ ਜੀ। ਇਹ ਅੰਦਰਲੇ ਸਰੀਰ ਨੇ ਵੀ ਬਾਹਰਲੇ ਤੱਤਾਂ ਨਾਲ ਜੁੜਨਾ ਹੈ। ਸਭ ਕੁਝ ਅੰਦਰੋਂ ਪ੍ਰਗਟ ਹੋਏਗਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਤੋਂ ਬਹੁਤ ਹੀ ਗਲਤੀਆਂ ਹੋ ਰਹੀਆਂ, ਮੂਰਖ ਜਿਹਾ ਦਾਸ ਹੈ। ਸੰਗਤ ਔਰ ਗੁਰੂ ਬਖਸ਼ਣਾ, ਬਖਸ਼ ਲੈਣਾ, ਬਖਸ਼ ਲੈਣਾ ਜੀ।